Samana ਅਗਰਸੈਨ ਇੰਟਰਨੈਸ਼ਨਲ ਸਕੂਲ ਦੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਵਿਦਾਇਗੀ ਪਾਰਟੀ ਦਿੱਤੀ ਗਈ। ਇਸ ਸਮਾਗਮ ਦੇ ਵਿੱਚ ਪੰਜਾਬ ਦੇ ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ ਸਮਾਣਾ ChetanSinghJodamajra ਨੇ ਸ਼ਿਰਕਤ ਕੀਤੀ ਅਤੇ ਸਕੂਲ ਦੇ ਵਿੱਚ ਵਿਦਿਆਰਥੀਆਂ ਲਈ ਸਕੂਲ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਪ੍ਰੋਜੈਕਟ ਨਵੇਂ ਸ਼ੁਰੂ ਕੀਤੇ ਗਏ ਹਨ, ਉਹਨਾਂ ਦਾ ਉਦਘਾਟਨ ਵੀ ਕੀਤਾ ਔਰ ਕਿਹਾ ਕਿ ਇਸ ਤਰ੍ਹਾਂ ਦੇ ਸਕੂਲ ਦੇ ਜੋ ਸੁਵਿਧਾਵਾਂ ਅਗਰਸੈਨ ਇੰਟਰਨੈਸ਼ਨਲ ਸਕੂਲ ਦੇ ਵਿੱਚ ਹੈ, ਉਹ ਪੰਜਾਬ ਦੇ ਕਿਸੇ ਸਕੂਲ ਦੇ ਵਿੱਚ ਵੀ ਨਹੀਂ। ਲਿਫਟ ਸਿਸਟਮ ਤੱਕ ਇੱਥੇ ਬਣਾਇਆ ਗਿਆ ਹੈ, ਆਰਟਸ ਲੈਬ ਬਣਾਈ ਗਈ ਹੈ, ਹਰ ਤਰ੍ਹਾਂ ਦੀ ਸੁਵਿਧਾਵਾਂ ਜੋ ਆਧੁਨਿਕ ਸਿੱਖਿਆ ਅੱਜ ਬੱਚਿਆਂ ਨੂੰ ਮਿਲਣੀ ਚਾਹੀਦੀ ਹੈ, ਉਹ ਅਗਰਸੈਨ ਇੰਟਰਨੈਸ਼ਨਲ ਸਕੂਲ ਸਮਾਣਾ ਦੇ ਰਿਹਾ ਹੈ। ਔਰ ਇਸ ਮੌਕੇ ਤੇ ਅਗਰਵਾਲ ਸਕੂਲ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਡਾਕਟਰ ਮਦਨ ਮਿੱਤਲ, ਪ੍ਰਿੰਸੀਪਲ ਡਾਕਟਰ ਅਨਿਰੁੱਧ ਗਰਗ ਵੱਲੋਂ ਵੀ ਵਿਦਿਆਰਥੀਆਂ ਦੀ ਚੰਗੇ ਭਵਿੱਖ ਦੀ ਕਾਮਨਾ ਕੀਤੀ ਗਈ ਔਰ ਵਿਦਿਆਰਥੀਆਂ ਵੱਲੋਂ ਵੀ ਇਸ ਮੌਕੇ ਤੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤੇ ਗਏ।
ਅ, ਮੈਂ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ ਸਾਡੇ ਅਗਰਵਾਲ ਸਭਾ ਦੇ ਜਿਹੜੇ ਪ੍ਰਧਾਨ ਜੀ ਨੇ ਮਦਨ ਜੀ, ਉਹਨਾਂ ਦੀ ਸਾਰੀ ਟੀਮ, ਸਾਰੇ ਮੈਂਬਰ ਸਾਹਿਬਾਨ ਔਰ ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਾਡੀਆਂ ਬੱਚੀਆਂ ਜਿਹੜੇ ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਜਿਹੜੇ ਚੰਗਾ ਕੰਮ ਕਰ ਰਹੇ ਨੇ ਉਸ ਅ, ਸਾਡੇ ਸਮਾਣੇ ਦੇ ਬੱਚਿਆਂ ਨੂੰ ਜਿਹੜੀ ਚੰਗੀ ਸਿੱਖਿਆ ਦੇ ਰਹੇ ਨੇ। ਔਰ ਮੈਂ ਧੰਨਵਾਦ ਕਰਦਾ ਸਾਡੇ ਬਾਊ ਜੀ ਮਦਨ ਜੀ, ਅ, ਜਿਹੜੇ ਜੋਤੀ ਕੋਟਸਪਿਨ ਵਾਲੇ, ਔਰ ਸਾਡੇ ਇਹ, ਅ, ਬਾਊ ਜੀ ਕੇਵਲ ਕੇਵਲ ਜੀ, ਜਿਨ੍ਹਾਂ ਨੇ ਦਾਨ ਦੇ ਕੇ ਇੱਥੇ ਇੱਕ ਜਿਹੜਾ ਹੈਗਾ ਵੇਟਿੰਗ ਹਾਲ ਹੈ ਜਿਹੜਾ ਉਹ ਬਣਾਉਣ ਵਾਸਤੇ ਉਹਨਾਂ ਨੇ ਦਾਨ ਦਿੱਤਾ। ਔਰ ਇੱਕ ਜਿੱਥੇ ਅਸੀਂ ਬੈਠੇ ਹਾਂ, ਇਹ ਆਰਟ ਰੂਮ ਹੈ ਜਿਹੜਾ ਬਣਾਇਆ ਗਿਆ, ਜਿੱਥੇ ਬੱਚੇ ਨੇ ਸਾਡੇ ਡਰਾਇੰਗ ਦੀ ਸਕਿੱਲ ਹੈ ਜਿਹੜੀ ਉਹ ਟ੍ਰੇਨਿੰਗ ਕਰਨਗੇ ਔਰ ਸਮੇਂ ਦੇ ਮੁਤਾਬਕ ਜੋ ਸਮੇਂ ਦੀ ਲੋੜ ਹੈ ਉਹਦੇ ਮੁਤਾਬਕ ਜਿਹੜਾ ਬੱਚਿਆਂ ਨੂੰ ਢਾਲਿਆ ਜਾਊਗਾ। ਸੋ ਇਸ ਕਰਕੇ ਮੈਂ ਬਾਊ ਮਦਨ ਜੀ, ਅ, ਜੋਤੀ ਕੋਟਸਪਿਨ, ਕੇਬਲ ਜੀ ਔਰ ਮਦਨ ਜੀ, ਅ, ਜਿਹੜੇ ਅਗਰਵਾਲ ਸਭਾ ਦੇ ਪ੍ਰਧਾਨ ਨੇ, ਔਰ ਪ੍ਰਿੰਸੀਪਲ ਸਾਹਿਬ ਔਰ ਸਾਰੇ ਟੀਚਰ ਸਾਹਿਬਾਨ, ਸਾਡੀਆਂ ਬੇਟੀਆਂ ਖੜੀਆਂ ਨੇ ਸਾਰੇ, ਔਰ ਸ਼ਹਿਰ ਦੇ ਸਾਰੇ ਮੁਅੱਜ਼ਜ਼ ਸੱਜਣ, ਸਿੰਗਲਾ ਸਾਹਿਬ, ਹੋਰ ਜਿੰਨੇ ਸਤਿਕਾਰਯੋਗ ਸੱਜਣ ਖੜੇ ਨੇ, ਇਹਨਾਂ ਦਾ ਵੀ, ਕਿਉਂਕਿ ਸਮੇਂ-ਸਮੇਂ ਤੇ ਜਦੋਂ ਵੀ ਕਿਤੇ ਇੱਥੇ ਕਿਸੇ ਫੰਡ ਦੀ ਲੋੜ ਪੈਂਦੀ ਆ ਤਾਂ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਹੈ ਸਾਡੇ ਸਮਾਣੇ ਸ਼ਹਿਰ ਦੇ ਪਤਵੰਤੇ ਸੱਜਣ ਨੇ ਜਿਹੜੇ ਉਹ ਪਾਉਂਦੇ ਨੇ। ਸੋ ਇਹ ਇੱਥੋਂ ਇਹ ਜ਼ਾਹਰ ਹੁੰਦਾ ਕਿ ਸ਼ਹਿਰ ਦੇ ਜਿਹੜੇ ਪਤਵੰਤੇ ਸੱਜਣ ਨੇ ਉਹ ਚਾਹੁੰਦੇ ਨੇ ਕਿ ਬੱਚੇ ਨੇ ਜਿਹੜੇ ਚੰਗੇ ਪੜ੍ਹਨ ਲਿਖਣ, ਉਹਨਾਂ ਨੂੰ ਚੰਗੀ ਸਿੱਖਿਆ ਮਿਲੇ ਤਾਂ ਕਿ ਉਹ ਨੇਸ਼ਨ ਦਾ ਜਿਹੜਾ ਹੈਗਾ ਅ, ਉਹ 'ਚ ਆਪਣਾ ਬਣਦਾ ਰੋਲ ਹੈ ਜਿਹੜਾ ਉਹ ਨਿਭਾ ਸਕਣ।
ਸਭ ਤੋਂ ਪਹਿਲਾਂ ਤਾਂ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਮੈਂ, ਕਿਉਂਕਿ ਉਹ ਦੇਸ਼ ਦਾ ਆਪਣੇ ਭਵਿੱਖ ਨੇ। ਅਗਰਸੈਨ ਸਕੂਲ 'ਚ ਕਾਫੀ ਲੰਬੇ ਸਮੇਂ ਤੋਂ ਕਿ ਕਾਫੀ ਬੱਚੇ ਦਾ ਨਰਸਰੀ ਤੋਂ ਲੈ ਕੇ ਪਲੱਸ ਟੂ ਕਰ ਰਹੇ ਆ, ਉਹਨੂੰ ਵਿਦਾਇਗੀ ਪਾਰਟੀ ਦੇ ਰਹੇ ਹਾਂ। ਅੱਜ ਬੱਚੇ ਫੇਅਰਵੈਲ ਕਰ ਰਹੇ ਨੇ। ਨਾਲ ਹੀ ਅਸੀਂ ਉਹਨਾਂ ਨੂੰ ਦੋ ਲੈਬਾਂ ਸਮਰਪਿਤ ਕਰ ਰਹੇ ਹਾਂ, ਇੱਕ ਵੇਟਿੰਗ ਰੂਮ ਆ, ਇੱਕ ਆਰਟ ਲੈਬ, ਜਿਹੜੇ ਆਉਣ ਵਾਲੇ ਬੱਚੇ ਬਹੁਤ ਕੁਝ ਸਿੱਖ ਕੇ ਬਹੁਤ ਅੱਗੇ ਪੁਲੰਘੀਆਂ ਵੱਟਣ। ਮੈਂ ਫੇਰ ਆਪਣੀ ਕਮੇਟੀ ਵੱਲੋਂ ਸਾਰੇ ਬੱਚਿਆਂ ਨੂੰ ਲੱਖ ਲੱਖ ਮੁਬਾਰਕਾਂ।
सबसे पहले तो मैं आज जो स्कूल के अंदर फेयरवेल फिस्टा के नाम से जो हमने प्रोग्राम रखा है, इसमें जो प्लस टू का आउटगोइंग स्टूडेंट्स हैं उनको हम जो है उनके भविष्य की कामना के और देते हुए फेयरवेल दे रहे हैं कि आज उनका स्कूल से जो स्कूल की जो एक लिमिट होती है प्लस टू क्लास, वहाँ तक जो है उन्हें जो है कंप्लीट हो चुका है और उसके बाद हम इनके लिए आगे की भविष्य की कामना कर रहे हैं। इसके साथ साथ ही आज स्कूल के अंदर जो है हमें ड्राइंग लैब और जो है वेटिंग रूम भी हम लोग को समर्पित किया जा रहा है। इसके लिए मैं प्रधान मदन मित्तल जी और उनके कमेटी का बहुत बहुत धन्यवाद करता हूं। और एक बार फिर मैं जो आउटगोइंग स्टूडेंट्स हैं स्कूल के, उनको उनकी भविष्य की बहुत बहुत शुभकामनाएं और उनके अपने लाइफ में बहुत बहुत तरक्की करें, इसकी कामना करता हूँ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.